ਸਰਬ ਤੋਂ ਉੱਚ ਧਾਰਮਿਕ ਸਥਾਨ ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਹਰ ਪ੍ਰਕਾਰ ਦੇ ਲੋਕ ਮੱਥਾ ਨਮਸਤਕ ਹੁੰਦੇ ਹਨ। ਇਸ ਦੌਰਾਨ ਕਲਾਕਾਰਾਂ ਦਾ ਅੱਜ ਕੱਲ੍ਹ ਬਹੁਤ ਹੀ ਆਉਣਾ ਜਾਣਾ ਸ਼ੁਰੂ ਹੋਇਆ ਹੈ। ਆਪਣੇ ਗੀਤਾਂ ਦੀ ਚੜ੍ਹਤ ਲਈ ਤੇ ਸੁੱਖ ਸ਼ਾਂਤੀ ਲਈ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੇ ਹਨ। ਇਸ ਦੌਰਾਨ ਪੰਜਾਬੀ ਦੇ ਉੱਘੇ ਗਾਇਕ ਸਾਰਥੀ ਵੀ ਅੱਜ ਤੜਕੇ ਸਾਰ ਹੀ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੁੱਜੇ, ਗੁਰਬਾਣੀ ਕੀਰਤਨ ਦਾ ਸਰਵਣ ਕੀਤਾ, ਨਤਮਸਤਕ ਹੋਏ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ ਪੰਜਾਬੀ ਉੱਘੇ ਗਾਇਕ ਸਾਰਥੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੀ ਪਾਵਨ ਧਰਤੀ ਹੈ, ਜਿੱਦਾਂ ਕਿ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ। ਮੈਂ ਹੁਣ ਵੀ ਆਪਣੇ ਨਾਲ ਦੇ ਬੰਦੇ ਨਾਲ ਗੱਲ ਕਰਦਾ ਸੀ, ਮੈਂ ਕਿਹਾ ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਆ, ਅਸੀਂ ਕਿੰਨੇ ਕਰਮਾਂ ਵਾਲੇ ਆ, ਭਾਗਾਂ ਵਾਲੇ ਆ ਕਿ ਅਸੀਂ ਪੰਜਾਬੀ ਆ। ਸਾਨੂੰ ਮਾਣ ਹੈ ਪੰਜਾਬੀ ਹੋਣ 'ਤੇ। ਦਰਬਾਰ ਸਾਹਿਬ ਗੋਲਡਨ ਟੈਂਪਲ, ਗੋਰੇ ਤੱਕ ਇੱਥੇ ਮੱਥਾ ਟੇਕਣ ਆਉਂਦੇ ਆ, ਹੈ ਨਾ, ਉਹਨਾਂ ਦੀ ਵੀ ਸ਼ਰਧਾ ਹੈ। ਹਾਲਾਂਕਿ ਸ਼ਾਇਦ ਮੈਨੂੰ ਲੱਗਦਾ ਵੀ ਜਦੋਂ ਉਹ ਬਹਿੰਦੇ ਆ ਤਾਂ ਉਹ ਐਨ ਪਿੱਠ ਸਿੱਧੀ ਕਰਕੇ ਮਹਾਰਾਜ ਦੇ ਪ੍ਰਕਾਸ਼ ਨੂੰ, ਹੈ ਨਾ, ਅਤੇ ਬੈਠ ਕੇ ਨਮਨ ਕਰਦੇ ਆ, ਨਤਮਸਤਕ ਹੁੰਦੇ ਆ, ਹੈ ਨਾ। ਅਤੇ ਉਹ ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਡਾ ਵਿਰਸਾ ਜੋ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਨੇ, ਉਹ ਬਹੁਤ ਵੱਡੀਆਂ, ਅਤੇ ਉਹ ਮੈਨੂੰ ਲੱਗਦਾ ਸ਼ਬਦਾਂ 'ਚ ਪੂਰੀਆਂ ਹੋਣੀਆਂ ਹੀ ਨਹੀਂ। ਸੋ ਬੜਾ ਚੰਗਾ ਅਤੇ ਆਪਣੇ ਆਪ ਨੂੰ ਬਹੁਤ ਸਕੂਨ ਮਿਲਦਾ ਜਦੋਂ ਆ ਕੇ ਬਾਣੀ ਦਾ ਪ੍ਰਚਾਰ ਹੁੰਦਾ, ਸੁਣਦੇ ਹਾਂ, ਦੇਖਦੇ ਹਾਂ। ਅਤੇ ਬਾਬਾ ਜੀ ਮਤਲਬ ਕਿਆ ਹੀ ਬਾਤਾਂ, ਇਹ ਬਿਆਨ ਕਰ ਹੀ ਨਹੀਂ ਸਕਦੇ ਅਸੀਂ, ਇਹ ਕਰ ਹੀ ਨਹੀਂ ਸਕਦੇ, ਇਹ ਬਿਆਨ 'ਚ ਆਉਣੀਆਂ ਹੀ ਨਹੀਂ ਗੱਲਾਂ। ਜੇ ਮੈਂ ਕਹਾਂ ਮੈਨੂੰ ਇੱਦਾਂ ਫੀਲ ਹੋਇਆ, ਮੈਨੂੰ ਇੱਦਾਂ ਫੀਲ ਹੋਇਆ, ਉਹ ਕਹਿੰਦੇ ਨਾ ਵੀ ਪਾਣੀ ਉਹੀ ਜਾਣ ਸਕਦਾ ਵੀ ਪਾਣੀ ਮਿੱਠਾ ਹੈ ਜਾਂ ਨਮਕੀਨ ਹੈ, ਜਿਹੜੇ ਆਪ ਦੇਖਿਆ ਜਾਂ ਪੀਤਾ ਹੈ ਨਾ। ਸੋ ਬਹੁਤ ਚੰਗਾ ਲੱਗਦਾ, ਰੂਹ ਮਤਲਬ ਤਾਜ਼ੀ ਹੋ ਜਾਂਦੀ ਹੈ, ਸਕੂਨ ਇੰਨਾ ਮਿਲਦਾ, ਰਹੇ ਰੱਬ ਦਾ ਨਾਂ। ਸੋ ਇਸ ਧਰਤੀ ਨੂੰ ਕੋਟੀ ਕੋਟੀ ਪ੍ਰਣਾਮ ਹੈ, ਝੁੱਕ ਕੇ ਸਜਦਾ ਕਰਦੇ ਹਾਂ, ਸਾਡਾ ਰੋਮ ਰੋਮ। ਸੋ ਬਹੁਤ ਤਹਿ ਦਿਲ। ਅੱਜ ਵੀ ਇਹੀ ਗੱਲ ਕਰਦਾ ਸੀ, ਮੈਂ ਕਿਹਾ ਬੁਲਾਉਣ ਵਾਲਾ ਉਹ ਆ, ਜਿਹੜੇ ਟਾਈਮ ਅਸੀਂ ਕੱਲ੍ਹ ਦੇ ਪਲਾਨ ਕਰੀ ਜਾਂਦੇ ਹਾਂ, ਅਸੀਂ ਆਉਣਾ, ਅਸੀਂ ਆਉਣਾ, ਤੁਸੀਂ ਇਹ ਚੀਜ਼ ਨੂੰ ਮੈਂ ਕਹਿ ਹੀ ਨਹੀਂ ਸਕਦਾ ਕਿ ਮੈਂ ਆਇਆ। ਅਸੀਂ ਕੌਣ ਆ? ਬੁਲਾਉਣ ਵਾਲਾ ਆਪ ਹੀ ਬੁਲਾਉਂਦਾ, ਸੱਦਣ ਵਾਲਾ ਆਪ ਹੀ ਸੱਦਦਾ। ਬੇਨਤੀਆਂ ਤਾਂ ਉਹਨੂੰ ਪਹਿਲਾਂ ਹੀ ਪਤਾ। ਜੇ ਉਹ ਕਹਿੰਦਾ ਨਾ ਵੀ ਜਿਹੜਾ ਸੁੱਤੇ ਪਿਆਂ ਦੇ ਸਾਹ ਚਲਾਉਂਦਾ, ਉਹ ਸਾਡੇ ਕੰਮ ਵੀ ਚਲਾਊਗਾ। ਸੋ ਅੱਜ ਅਸੀਂ ਇੱਥੇ ਆਏ ਹਾਂ ਅਤੇ ਅਸੀਂ ਨਹੀਂ ਆਏ, ਸਾਨੂੰ ਤਾਂ ਸੱਦਿਆ। ਅਤੇ ਸਾਡੀ ਕੀ ਔਕਾਤ ਕੀ ਆ ਸਾਡੀ, ਜੇ ਉਹ ਸੱਦੇ ਅਸੀਂ ਨਾ ਆਈਏ। ਮੈਂ ਚਾਹਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਰਾ ਕੁਛ ਮਾਲਕ ਦਾ ਹੀ ਰਚਿਆ ਹੋਇਆ, ਖੇਡਾਂ ਉਹਦੀਆਂ ਨੇ, ਅਸੀਂ ਤਾਂ ਪੁਤਲੇ ਹਾਂ, ਖਿਡਾ ਰਿਹਾ ਉਹ ਤਰ੍ਹਾਂ ਤਰ੍ਹਾਂ ਖਿਡਾ ਰਿਹਾ ਸਾਨੂੰ ਅਤੇ ਸਾਰੀਆਂ ਉਹਦੀਆਂ ਦੇਣਾਂ ਨੇ। ਅਤੇ ਸਭ ਨੂੰ ਇਹੀ ਕਹਿਣਾ ਵੀ ਕਹਿੰਦੇ ਨਾ ਵੀ ਨਾ ਮੁਸ਼ਕਿਲਾਂ ਵੇਖ ਘਬਰਾ ਯਾਰਾ, ਬਸ ਤੂੰ ਆਪਣੀ ਰਫਤਾਰ ਵਧਾ ਯਾਰਾ। ਰਾਹ ਦੇ ਵਿੱਚ ਕੰਡੇ ਤਾਂ ਬੜੇ ਆਉਂਦੇ ਆ, ਔਖੇ ਸੌਖੇ ਰਾਹ ਹੀ ਬੰਦੇ ਨੂੰ ਤੁਰਨਾ ਸਿਖਾਉਂਦੇ ਆ। ਅਕਸਰ ਹੀ ਸਭ ਢੇਰੀ ਢਾਹ ਦਿੰਦੇ ਜਦੋਂ ਦੁੱਖ ਤੜਫਾਉਂਦੇ ਆ, ਪਰ ਜੋ ਮੁਸ਼ਕਿਲਾਂ ਅੱਗੇ ਅੜ ਜਾਂਦੇ ਉਹੀ ਮੰਜ਼ਿਲਾਂ ਨੂੰ ਪਾਉਂਦੇ ਆ, ਉਹੀ ਮੰਜ਼ਿਲਾਂ ਨੂੰ ਪਾਉਂਦੇ ਆ। ਸੋ ਮਾਲਕ ਤੁਹਾਨੂੰ ਸੋਝੀ ਦਿੰਦਾ, ਉਹ ਕਹਿੰਦੇ ਨੇ ਵੀ ਤੁਹਾਨੂੰ ਸਾਹ ਬਖਸ਼ਦਾ, ਫਰੀ ਦੀ ਆਕਸੀਜਨ ਦਿੰਦਾ। ਅਸੀਂ ਇੱਥੇ ਖੜ੍ਹੇ ਹਾਂ ਅਤੇ ਮਤਲਬ ਤੁਸੀਂ ਇਹ ਲਾ ਲਓ ਕਿ ਇੰਨੀ ਜ਼ਿਆਦਾ ਪੋਜ਼ੀਟਿਵਿਟੀ ਹੈ ਅਤੇ ਉਹ ਮੈਨੂੰ ਲੱਗਦਾ ਮੰਗਣ ਦੀ ਲੋੜ ਹੀ ਨਹੀਂ ਪੈਂਦੀ ਅਤੇ ਉਹ ਆਪੇ ਹੀ, ਅਸੀਂ ਤਾਂ ਕਹਿੰਦੇ ਵੀ ਸ਼ੁਕਰ ਵੀ ਛੋਟਾ ਲੱਗਦਾ ਵੀ ਜੋ ਮਾਲਕ ਨੇ ਦਿੱਤਾ ਜਾਂ ਦੇ ਰਿਹਾ ਜਾਂ ਦੇਣਾ, ਉਹ ਸ਼ੁਕਰ 'ਚ ਤਾਂ ਕਹਿ ਕੇ ਅਸੀਂ ਗੱਲ ਨਿਬੇੜ ਦਿੰਦੇ ਹਾਂ, ਸ਼ੁਕਰ ਵੀ ਛੋਟਾ ਲੱਗਦਾ, ਇੰਨਾ ਕੁਛ ਦੇ ਰਿਹਾ ਮਾਲਕ। ਸੋ ਫਿਰ ਵੀ ਬਹੁਤ ਬਹੁਤ ਸ਼ੁਕਰ ਹੈ। ਅਤੇ ਸਾਰੇ ਜਿੰਨੇ ਵੀ ਵੀਰ ਭਰਾ ਪਿਆਰ ਕਰਨ ਵਾਲੇ, ਚਾਹੁਣ ਵਾਲੇ, ਤੁਹਾਡਾ ਸਾਰਿਆਂ ਦਾ ਦਿਲੋਂ ਤਹਿ ਦਿਲੋਂ ਸਤਿਕਾਰ ਰਹੂਗਾ, ਰਿਗਾਰਡ ਰਹੂਗਾ। ਸੋ ਸਾਰਥੀ ਕੇ ਹੁਣ ਫੇਰ ਬੈਕ ਤੋਂ ਨਵੇਂ ਨਵੇਂ ਗਾਣੇ ਲੈ ਕੇ ਆ ਰਿਹਾ। ਸੋ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਚੰਗੇ ਲੱਗਣਗੇ।